ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 393, ਲੜੀਵਾਰ ਸ਼ਬਦ ਵਿਚਾਰ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ ਪੰਚਪਦਾ। ਜੇ ਪੈਂਡੈ ਲੂਟੀ ਪਨਿਹਾਰੀ, ਸੋ ਮਾਰਗ ਸੰਤਨ ਦੂਰਾਰੀ। ਸਤਿਗੁਰ ਪੂਰੈ ਸਾਚ ਕਹਿਆ, ਨਾਮ ਤੇਰੇ ਕੀ ਮੁਕਤੇ ਬੀਥੀ, ਜਮ ਕਾ ਮਾਰਗ ਦੂਰ ਰਹਿਆ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ ਪੰਜ ਪਦਿਆਂ ਵਿੱਚ ਹੈ। ਸੱਚੇ ਪਾਤਸ਼ਾਹ ਨੇ ਇਸ ਜੀਵ ਦੀ ਗੱਲ ਕੀਤੀ ਹੈ, ਅਸੀਂ ਇੱਥੇ ਕਿਉਂ ਆਏ ਹਾਂ, ਕਾਹਦੇ ਵਾਸਤੇ ਆਏ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੱਸਦੇ ਨੇ, ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਜਲ ਗੁਰ ਤੇ ਪਾਹੀ ਜੀਉ। ਇਸ ਸਰੀਰ ਰੂਪੀ ਘੜੇ ਵਿੱਚ ਅਸੀਂ ਪਨਿਹਾਰੀ ਹਾਂ। ਪਨਿਹਾਰੀ ਹੁੰਦੀ ਜਲ ਭਰਨ ਵਾਲੀ। ਇਹ ਜੀਵਾਤਮਾ ਇਸ ਸਰੀਰ ਰੂਪੀ ਘੜੇ ਵਿੱਚ ਅੰਮ੍ਰਿਤ ਰੂਪੀ ਜਲ ਪਾਉਣਾ ਸੀ, ਪਰ ਅਸੀਂ ਵਿਕਾਰਾਂ ਦਾ ਜਲ ਪਾ ਲਿਆ, ਲੋਭ ਦਾ, ਲਾਲਚ ਦਾ, ਈਰਖਾ ਦਾ। ਜੇ ਪੈਂਡੇ ਲੂਟੀ ਪਨਿਹਾਰੀ, ਜਿਸ ਰਸਤੇ ਤੇ ਇਹ ਜੀਵਾਤਮਾ ਫਿਰ ਲੁੱਟੀ ਗਈ ਵਿਕਾਰਾਂ ਨਾਲ, ਹਉਮੈ ਨਾਲ, ਹੰਕਾਰ ਨਾਲ, ਸੋ ਮਾਰਗ ਸੰਤਨ ਦੂਰਾਰੀ। ਪਰ ਜਿਹੜੇ ਸੰਤ ਨੇ ਤੇਰੇ, ਜਿਹੜੇ ਤੇਰੇ ਪਿਆਰੇ ਨੇ, ਗੁਰਮੁਖ ਨੇ, ਉਹ ਇਸ ਮਾਰਗ ਤੋਂ ਦੂਰ ਰਹੇ, ਉਹ ਇਸ ਰਸਤੇ ਨਹੀਂ ਪਏ, ਉਹ ਵਿਕਾਰਾਂ ਵਾਲੇ ਰਸਤੇ ਨਹੀਂ ਪਏ। ਸਤਿਗੁਰ ਪੂਰੈ ਸੱਚ ਕਹਿਆ, ਸਤਿਗੁਰੂ ਪੂਰਾ ਹੈ, ਉਹਨੇ ਸੱਚ ਦੱਸਿਆ, ਸੱਚ ਦਾ ਮਾਰਗ ਦੱਸਿਆ ਸਤਿਗੁਰੂ ਨੇ। ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਐ।
ਸਿੱਖਾਂ ਨੇ ਉਸ ਮਾਰਗ ਨੂੰ ਅਪਣਾਇਆ। ਨਾਮ ਤੇਰੇ ਕੀ ਮੁਕਤੇ ਬੀਥੀ, ਦੱਸਤਾ ਸਤਿਗੁਰੂ ਨੇ, ਤੇਰੇ ਨਾਮ ਜਿਹੜਾ ਹੈ, ਜਿਹੜੇ ਨਾਮੀ ਪੁਰਸ਼ ਨੇ, ਉਹ ਉਸ ਰਸਤੇ, ਬੀਥੀ ਹੁੰਦੀ ਹੈ ਗਲੀ, ਉਸ ਭਾਵੇਂ ਛੋਟਾ ਲੱਗਦਾ ਰਸਤਾ ਸਾਨੂੰ ਇਹ, ਉਸ ਰਸਤੇ ਤੁਰ ਪਏ ਜਿਹੜਾ ਮੁਕਤੀ ਦਾ ਰਾਹ ਸੀ। ਉਹ ਮੁਕਤੀ ਰਸਤੇ, ਇਹਨਾਂ ਵਿਕਾਰਾਂ ਤੋਂ ਮੁਕਤ ਹੋ ਗਏ ਜਿਉਂਦੇ ਜੀ। ਜਮ ਕਾ ਮਾਰਗ ਦੂਰ ਰਹਿਆ, ਇਹ ਜਮਾਂ ਦਾ ਮਾਰਗ ਉਹਨਾਂ ਤੋਂ ਦੂਰ ਰਿਹਾ। ਇਸ ਜਮਾਂ ਦੇ ਮਾਰਗ ਤੇ ਨਹੀਂ ਤੁਰੇ ਉਹ। ਉਹ ਹੰਕਾਰ ਦੇ ਰਸਤੇ ਤੇ, ਹਉਮੈ ਦੇ ਰਸਤੇ ਤੇ, ਮੈਂ ਮੇਰੀ ਦੇ ਰਸਤਾ ਛੱਡ ਦਿੱਤਾ ਉਹਨਾਂ ਨੇ। ਜੋ ਸਤਿਗੁਰ ਨੇ ਕਿਹਾ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੂੰਹੋਂ ਕਢਾਏ। ਤੇ ਗੁਰਸਿੱਖਾਂ ਨੇ ਫਿਰ ਉਹ ਬਾਣੀ ਨੂੰ ਸਤ ਸਤ ਕਰਕੇ ਮੰਨਿਆ, ਸਤ ਸਤ ਕਰਕੇ ਜਾਣਿਆ। ਰਹਾਉ। ਜਹ ਲਾਲਚ ਜਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਜਿਸ ਰਸਤੇ ਤੇ ਲਾਲਚ ਆਪਣਾ ਚੁੰਗੀ ਲਾਈ ਬੈਠਾ ਹੈ, ਲਾਲਚ ਆਪਣੀ ਟੈਕਸ ਲੈਂਦਾ ਪਿਆ ਹੈ, ਲਾਲਚ ਦੇ ਅਧੀਨ ਹੋ ਕੇ ਬੰਦਾ ਸਾਰਾ ਕੁਝ ਗਵਾ ਦਿੰਦਾ। ਲਾਲਚ ਬੁਰੀ ਬਲਾ ਹੈ। ਆਪਾਂ ਪੜ੍ਹਦੇ ਰਹੇ ਹਾਂ ਛੋਟੇ ਹੁੰਦੇ ਕਹਾਣੀਆਂ, ਗਰੀਡੀ ਡੌਗ ਦੀ ਕਹਾਣੀ ਆਪਾਂ ਸਾਰਿਆਂ ਨੇ ਪੜ੍ਹੀ ਹੈ। ਸੋ ਸਮਝਾਉਣ ਦੇ ਤਰੀਕੇ ਸੀ ਬਚਪਨ ਸਾਨੂੰ ਵੀ। ਲਾਲਚ ਦੇ ਅਧੀਨ ਹੋ ਕੇ ਬੰਦਾ ਆਪਣਾ ਸਾਰਾ ਕੁਝ ਗਵਾ ਬੈਠਦਾ ਹੈ। ਤੇ ਮਹਾਰਾਜ ਕਹਿੰਦੇ, ਭਾਈ ਦੂਰ ਰਹੀ ਉਹ ਜਨ ਤੇ ਬਾਟ, ਇਹ ਰਸਤੇ ਤੇਰੇ ਜਿਹੜੇ ਜਨ ਨੇ, ਜਿਹੜੇ ਤੇਰੇ ਸੇਵਕ ਨੇ, ਉਹ ਲਾਲਚ ਭਰਮ ਭੁਲੇਖਿਆਂ ਤੋਂ ਦੂਰ ਰਹੇ। ਜਹ ਆਵਟੇ ਬਹੁ ਘਨ ਸਾਥ, ਪਾਰ ਬ੍ਰਹਮ ਕੇ ਸੰਗੀ ਸਾਥ। ਜਿਸ ਰਸਤੇ ਤੇ ਸਾਥਾਂ ਦੇ ਸਾਥ, ਪੂਰਾਂ ਦੇ ਪੂਰ ਠੱਗੇ ਗਏ, ਤੇ ਪਾਤਸ਼ਾਹ ਜਿਹੜੇ ਪਾਰ ਬ੍ਰਹਮ ਕੇ ਸੰਗੀ ਸਾਥ, ਜਿਹੜੇ ਤੇਰੇ ਸਾਧ ਨੇ, ਜਿਹੜੇ ਤੇਰੇ ਗੁਰਮੁਖ ਜਨ ਨੇ, ਉਹ ਪਾਰ ਬ੍ਰਹਮ ਦਾ ਸੰਗ ਲਿਆ ਉਹਨਾਂ ਨੇ। ਉਹਨਾਂ ਨੇ ਇਹਨਾਂ ਵਿਕਾਰਾਂ ਸੰਗ ਨਹੀਂ ਕੀਤਾ। ਪਾਰ ਬ੍ਰਹਮ ਕੇ ਸੰਗੀ ਸਾਧ, ਉਹ ਜਿਹੜੇ ਸਾਧ ਨੇ, ਜਿਨ੍ਹਾਂ ਨੇ ਸਾਧਨਾ ਕੀਤੀ ਹੈ ਮਨ ਦੀ, ਉਹਨਾਂ ਨੇ ਆਪਣੇ ਆਪ ਨੂੰ ਪਾਰ ਬ੍ਰਹਮ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਆਪਣਾ ਸੰਗ ਮੰਨਿਆ, ਆਪਣਾ ਸਾਥੀ ਮੰਨਿਆ। ਕਿਉਂਕਿ ਜਿਹਦਾ ਅਸੀਂ ਸਾਥ ਕਰਦੇ ਹਾਂ, ਅਸੀਂ ਉਹਦੇ ਗੁਣਾਂ ਨੂੰ ਵੀ ਨਾਲ ਅਡਾਪਟ ਕਰਦੇ ਹਾਂ। ਜਿਨ੍ਹਾਂ ਨੇ ਆਪਣਾ ਸਾਥੀ ਉਸ ਅਕਾਲ ਪੁਰਖ ਨੂੰ ਮੰਨਿਆ, ਉਹ ਫਿਰ ਦਿਆਲੂ ਹੋਣਗੇ, ਉਹ ਕਿਰਪਾਲੂ ਹੋਣਗੇ, ਮਿੱਠ ਬੋਲੜੇ ਹੋਣਗੇ, ਨਿਰਭਉ ਹੋਣਗੇ, ਨਿਰਵੈਰ ਹੋਣਗੇ। ਉਹ ਦੂਜਿਆਂ ਦੇ ਔਗਣ ਨਹੀਂ ਚਿਤਾਰਦੇ, ਉਹ ਬਖਸ਼ਿੰਦ ਹੋਣਗੇ। ਇਸ ਕਰਕੇ ਉਹ ਇਹ ਰਸਤੇ ਤੇ ਲਾਲਚ ਦੇ, ਇਹ ਭਰਮ ਭੁਲੇਖਿਆਂ ਦੇ, ਇਹ ਵਹਿਮਾਂ ਭਰਮਾਂ ਦੇ ਪਖੰਡਾਂ ਵਿੱਚ ਉਹ ਨਹੀਂ ਪੈਂਦੇ। ਚਿੱਤਰਗੁਪਤ ਸਭ ਲਿਖਤੇ ਲੇਖਾ, ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਸਾਡੇ ਧਾਰਮਿਕ ਪੁਸਤਕਾਂ ਵਿੱਚ ਕਹਿੰਦਾ ਹੈ ਇਹ ਗੱਲ, ਜਿਹੜੇ ਚਿੱਤਰਗੁਪਤ ਨੇ। ਸਾਡੀ ਮਾਤਾ ਮੈਨੂੰ ਕਹਿੰਦੀ ਹੁੰਦੀ ਛੋਟੇ ਹੁੰਦੇ ਨੂੰ ਕਿ ਚਿੱਤਰਗੁਪਤ ਨਾ ਇੱਕ ਸੱਜੇ ਤੇ ਇੱਕ ਖੱਬੇ ਬੈਠਾ ਤੇਰੇ, ਵੇਖ ਲੈ ਜੇ ਝੂਠ ਬੋਲਿਆ ਉਹ ਲਿਖ ਲੈਣਗੇ ਸਾਰਾ ਕੁਝ, ਕਿਉਂਕਿ ਬਚਪਨ 'ਚ ਮਾਤਾ ਦੱਸਦੀਆਂ ਨੇ। ਕਹਿਣ ਤੋਂ ਭਾਵ ਚਿੱਤਰਗੁਪਤ ਹੈ ਜਿਹੜਾ ਭਾਵ ਜੋ ਅਸੀਂ ਚਿੱਤਰਿਆ, ਜੋ ਅਸੀਂ ਸੋਚਿਆ, ਜੋ ਅਸੀਂ ਵਿਚਾਰਿਆ, ਉਹਦੇ ਬਾਰੇ ਸਾਨੂੰ ਪਤਾ ਹੈ। ਐਸੀ ਗੱਲ ਕਿ ਨਹੀਂ, ਉਹੀ ਤਾਂ ਗੁਪਤ ਹੈ ਸਾਰਾ। ਅਸੀਂ ਦੂਜਿਆਂ ਨੂੰ ਭਾਵੇਂ ਨਹੀਂ ਦੱਸਿਆ, ਦੂਜੇ ਨਹੀਂ ਜਾਣਦੇ। ਕਬੀਰ ਸਾਹਿਬ ਕਹਿੰਦੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਬੰਦੇ ਦੇ ਹੱਥ ਵਿੱਚ ਦੀਵਾ ਵੀ ਹੋਵੇ, ਲਾਈਟ ਵੀ ਕੋਲੇ ਹੋਵੇ ਤੇ ਫਿਰ ਵੀ ਖੂਹ 'ਚ ਡਿੱਗਿਆ ਪਿਆ ਹੋਵੇ। ਸਭ ਕੁਝ ਜਾਣਦਾ ਹੋਇਆ ਵੀ ਜੇ ਬੰਦਾ ਉਹ ਕਰਮ ਪਿਆ ਕਰੀ ਜਾਂਦਾ ਹੈ, ਫਿਰ ਉਸ ਤੋਂ ਬਾਅਦ ਮੂਰਖ ਕੀ ਹੋ ਸਕਦਾ ਹੈ? ਅਗਲਿਆਂ ਨੇ ਸ਼ਰਾਬ ਦੀ ਬੋਤਲ ਦੇ ਉੱਤੇ ਲਿਖਤਾ, ਪੀਣੀ ਸਿਹਤ ਲਈ ਹਾਨੀਕਾਰਕ ਹੈ। ਕਿੰਨੇ ਬੰਦੇ ਮਰੇ ਨੇ ਪੀ ਕੇ ਸ਼ਰਾਬ, ਕਿੰਨੇ ਬੰਦੇ ਨਸ਼ਿਆਂ 'ਚ ਮਰ ਰਹੇ ਨੇ। ਕਿਸੇ ਨੇ ਮੁਕੱਦਮਾ ਕੀਤਾ ਹੈ? ਕੋਈ ਨਹੀਂ ਕਰ ਸਕਦਾ, ਕਿਉਂਕਿ ਉਹ ਕਹਿੰਦੇ ਇਸ ਤਾਂ ਲਿਖਿਆ ਹੋਇਆ ਜੀ ਪੀਣੀ ਸਿਹਤ ਲਈ ਹਾਨੀਕਾਰਕ ਹੈ, ਨਾ ਪੀਓ। ਤੁਹਾਨੂੰ ਕਿਹੜਾ ਕਿਹਾ ਕਿਸੇ ਨੇ? ਪੜ੍ਹ ਕੇ ਜਾਣਦੇ ਹੋਏ ਵੀ ਬਹੁਤ ਸਾਰੇ ਕਰਮ ਨੇ ਜਿਹੜੇ ਬੰਦੇ ਨੂੰ ਪਤਾ ਹੁੰਦਾ ਇਸ ਗੱਲ ਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ, ਪਰ ਜਿਹੜੇ ਤੇਰੇ ਭਗਤ ਨੇ ਉਹ ਉਧਰ ਨੂੰ ਇਹਨਾਂ ਦੀ ਦ੍ਰਿਸ਼ਟੀ ਜਾਂਦੀ ਨਹੀਂ, ਉਹ ਇੱਧਰ ਵੱਲ ਝਾਕਦੇ ਹੀ ਨਹੀਂ ਹਨ, ਉਹਨਾਂ ਦਾ ਮਾਰਗ ਹੀ ਹੈ ਨਹੀਂ ਇਹ। ਕਹੋ ਨਾਨਕ ਜਿ ਸਤਿਗੁਰ ਪੂਰਾ, ਵਾਜੇ ਤਾਂ ਕੈ ਅਨਹਦ ਤੂਰਾ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਦਾ ਸਤਿਗੁਰ ਪੂਰਾ ਹੈ, ਜਿਹੜੇ ਮਨ ਬਚਨ ਤੇ ਕਰਮ ਕਰਕੇ ਸਤਿਗੁਰਾਂ ਨਾਲ ਜੁੜੇ ਹੋਏ ਨੇ, ਉਹਨਾਂ ਦੇ ਅੰਦਰ ਤੇ ਗਗਨ ਦਮਾਮਾ ਵੱਜਦਾ ਹੈ ਜੀ, ਉਹਨਾਂ ਅੰਦਰ ਤੇ ਅਨਹਦ ਨਾਦ ਗੂੰਜਦਾ ਹੈ, ਉਹ ਤੇ ਆਨੰਦ ਵਿੱਚ ਨੇ ਜੀ। ਉਹ ਤੇ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ, ਊਠਤ ਬੈਠ ਸੋਵਤ ਜਾਗਤ, ਇਹ ਮਨ ਤੁਝੈ ਚਿਤਾਰੇ। ਉਹ ਤੇ ਚਿਤਾਰਦੇ ਨੇ, ਚੇਤੇ ਕਰਦੇ ਨੇ, ਸਿਮਰਨ ਕਰਦੇ ਨੇ। ਉਹ ਆਪਣੇ ਇਸ ਆਨੰਦ ਵਿੱਚ, ਇਸ ਨਸ਼ੇ ਵਿੱਚ ਮਸਤ ਰਹਿੰਦੇ ਨੇ ਜੀ। ਤੇ ਜਿਨ੍ਹਾਂ ਨੂੰ ਇਹ ਨਾਮ ਰਸ ਆਇਆ, ਦੁਨੀਆ ਦੇ ਸਾਰੇ ਨਸ਼ੇ ਥੱਲੇ ਰਹਿ ਜਾਂਦੇ ਨੇ ਜੀ। ਉਹ ਜਿਹੜੇ ਗੁਰਮੁਖ ਨੇ ਉਹ ਆਪਣੇ ਰਸਤੇ ਤੇ ਚੱਲਦੇ ਹੋਏ ਆਪਣੇ ਮੰਜ਼ਿਲ ਤੱਕ ਪਹੁੰਚ ਜਾਂਦੇ ਨੇ। ਆਸਾ ਮਹੱਲਾ ਪੰਜਵਾਂ, ਘਰ ਦੁਬਿਧਾ ਘਰ ਪਹਿਲਾ। ਸਾਧੂ ਸੰਗ ਸਖਾਇਓ ਨਾਮ, ਸਰਬ ਮਨੋਰਥ ਪੂਰਨ ਕਾਮ। ਬੁਝ ਗਈ ਤ੍ਰਿਸ਼ਨਾ ਹਰ ਜਸੈ ਅਗਾਨੇ, ਜਪ ਜਪ ਜੀਵਾ ਸਾਰੰਗ ਪਾਨੇ। ਕਰਨ ਕਰਾਵਣ ਸਰਨ ਪਰਿਆ, ਗੁਰ ਪ੍ਰਸਾਦ ਸਹਿਜ ਕਰ ਪਾਇਆ। ਮਿਟਿਆ ਅੰਧੇਰਾ ਚੰਦ ਚੜਿਆ।
ਆਸਾ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਦਾ ਇਹ ਸ਼ਬਦ ਆਸਾ ਰਾਗ ਵਿੱਚ ਦੋ ਪਦਾ ਇੱਕ, ਦੋ ਪਦਿਆਂ ਦਾ ਇੱਕੋ ਸ਼ਬਦ ਹੈ ਤੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਸਾਧੂ ਸੰਗ ਸਿਖਾਇਓ ਨਾਮ। ਗੁਰੂ ਦਾ ਸੰਗ ਜਦੋਂ ਅਸੀਂ ਕੀਤਾ, ਸੰਗਤ ਵਿੱਚ ਆਏ, ਸਾਨੂੰ ਨਾਮ ਸਿਖਾ ਦਿੱਤਾ ਕਿ ਨਾਮ ਕੀ ਹੈ, ਕਿਉਂਕਿ ਨਾਮ ਦਾ ਬੜਾ ਰੌਲਾ ਹੈ। ਅਸੀਂ ਸਮਾਜ ਵਿੱਚ ਵੇਖਦੇ ਹਾਂ, ਹਰ ਕੋਈ ਕਹਿੰਦਾ ਜੀ ਮੈਂ ਨਾਮ ਲੈ ਕੇ ਆਇਆ। ਅਸੀਂ ਪੁੱਛੀਏ ਵੀ ਕੀ ਲੈ ਕੇ ਆਏ ਆ, ਕਹਿੰਦਾ ਜੀ ਦੱਸਣਾ ਨਹੀਂ। ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਦੱਸਣੀ ਨਹੀਂ, ਜਿਹਨੂੰ ਮਹਾਰਾਜ ਨੇ ਸਾਨੂੰ ਲਿਖ ਕੇ ਦਿੱਤਾ ਹੈ? ਐਸੀ ਕਿਹੜੀ ਵਿੱਦਿਆ ਜਿਹੜੀ ਗੁਪਤ ਹੈ? ਮੈਂ ਜਦੋਂ ਉਰਦੂ ਸਿੱਖਦਾ ਸੀ, ਸਾਡੇ ਮੌਲਵੀ ਜੀ ਹੁੰਦੇ ਸੀ ਉੱਥੇ, ਮੈਂ ਉਹਨਾਂ ਨੂੰ ਪੁੱਛਿਆ ਕਿ ਮੌਲਵੀ ਜੀ, ਕਹਿੰਦੇ ਕਾਲਾ ਇਲਮ ਹੁੰਦਾ ਇੱਕ, ਕਹਿੰਦੇ ਮੁਸਲਮਾਨਾਂ ਕੋਲੇ ਹੁੰਦਾ ਕਾਲਾ ਇਲਮ, ਜਾਣਦੇ ਡਰਾਇਆ ਜਾਂਦਾ ਨਾ ਵੀ ਮੁਸਲਮਾਨਾਂ ਕੋਲੇ ਕਾਲਾ ਇਲਮ ਹੁੰਦਾ। ਉਹ ਮੈਨੂੰ ਕਹਿੰਦਾ ਬੇਟਾ ਇਲਮ ਕਿਹਨੂੰ ਕਹਿੰਦੇ ਨੇ? ਮੈਂ ਜੀ ਐਜੂਕੇਸ਼ਨ ਨੂੰ, ਪੜ੍ਹਾਈ ਨੂੰ। ਕਹਿੰਦਾ ਕੋਈ ਲਾਈਟ ਜਿਹੜੀ ਹੈ ਕਿਤੇ ਕਾਲੀ ਹੋਈ ਹੈ? ਆਪਾਂ ਕੋਈ ਵੇਖਿਆ ਵੀ ਦੀਵਾ ਕਾਲਾ ਹੈ, ਉਹਦੀ ਲਾਈਟ ਹਨੇਰਾ ਕਰਦੀ ਹੈ? ਕਹਿੰਦਾ ਮੂਰਖ ਬਣਾਇਆ ਗਿਆ, ਕੁਛ ਨਹੀਂ ਹੈਗਾ। ਕਹਿੰਦਾ ਡਰਾਇਆ ਗਿਆ ਲੋਕਾਂ ਨੂੰ, ਹੈ ਹੀ ਨਹੀਂ ਕਾਲਾ, ਕਾਲਾ ਇਲਮ ਹੀ ਨਹੀਂ ਹੋ ਸਕਦਾ। ਕਹਿੰਦਾ ਹੋ ਹੀ ਨਹੀਂ ਸਕਦਾ, ਮਤਲਬ ਵੀ ਕੋਈ ਨਹੀਂ, ਕੋਈ ਹੈ ਦੀਵਾ ਇਹੋ ਜਿਹੜਾ ਹਨੇਰਾ ਫੈਲਾਉਂਦਾ ਹੋਵੇ। ਜਿਹੜੀ ਲਾਈਟ ਹੈ, ਲਾਈਟ ਤਾਂ ਚਾਨਣ ਕਰੇਗੀ। ਕਹਿੰਦਾ ਵਿੱਦਿਆ ਤੇ ਐਜੂਕੇਸ਼ਨ ਤੇ ਜਿਹੜੀ ਹੈ ਸਾਡੀ ਵਿੱਦਿਆ ਜਿਹੜੀ ਹੈ, ਉਹ ਤੇ ਸਾਡੇ ਅੰਦਰ ਰੋਸ਼ਨੀ ਕਰਦੀ ਹੈ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਹੋਣਾ ਤੇ ਇਹ ਚਾਹੀਦਾ ਸੀ। ਸੋ ਸਾਡੇ ਮਨਾਂ ਵਿੱਚ ਭਰਮ ਭੁਲੇਖੇ ਪਾ ਕੇ ਦਿੱਤੇ। ਸਤਿਗੁਰੂ ਨੇ ਸਾਨੂੰ ਨਾਮ ਸਿਖਾਇਆ। ਨਾਮ ਕੀ ਹੈ ਜੀ? ਨਾਮੀ ਦੇ ਗੁਣਾਂ ਨੂੰ ਧਾਰਨ ਕਰਨਾ ਹੀ ਨਾਮ ਹੈ। ਮਹਾਰਾਜ ਐਗਜ਼ਾਮਪਲਾਂ ਦਿੰਦੇ ਨੇ, ਉਦਾਹਰਨਾਂ ਦਿੰਦੇ ਨੇ। ਸੂਆ ਪੜਾਵਤ ਗਣਕਾ ਤਰੀ, ਉਦਾਹਰਨ ਨੇ ਸਾਨੂੰ ਦਿੰਦੇ ਕਿ ਗਣਕਾ ਨਾਂ ਦੀ ਇੱਕ ਔਰਤ ਹੋਈ ਹੈ ਜਿਹੜੀ ਕਿ ਵੇਸ਼ਿਆ ਸੀ। ਉਹਦਾ ਕਰਮ ਜਿਹੜਾ ਸੀ ਬੜਾ ਮੰਦਾ ਸੀ, ਹਾਲਤ ਬੜੀ ਮੰਦੀ ਸੀ। ਕੋਈ ਸਾਧੂ ਜਨ ਗੁਰਮੁਖ ਪਿਆਰਾ ਬੰਦਾ ਬਾਰਿਸ਼ ਪੈਂਦੀ ਚ ਰਾਤ ਦੇ ਸਮੇਂ ਉਹਦੇ ਬਰਾਂਡੇ ਵਿੱਚ ਚਲਾ ਗਿਆ। ਉਹਨੇ ਸੋਚਿਆ ਕਿ ਸ਼ਾਇਦ ਮੇਰਾ ਕੋਈ ਗਾਹਕ ਆਇਆ। ਅੰਦਰ ਲੈ ਗਈ, ਉਹਨੂੰ ਜਲ ਪਾਣੀ ਪੁੱਛਿਆ, ਕੱਪੜੇ ਦਿੱਤੇ, ਠੰਡ ਸੀ। ਉਹ ਗੁਰਮੁਖ ਬੜਾ ਖੁਸ਼ ਹੋਇਆ, ਪਰ ਉਹਦੀ ਜੀਵਨ ਨੂੰ ਵੇਖ ਕੇ ਬੜਾ ਹੈਰਾਨ ਹੋਇਆ, ਬੜਾ ਦੁਖੀ ਹੋਇਆ ਕਿ ਬੇਟਾ ਇਹ ਜੀਵਨ ਨਹੀਂ ਹੈ, ਮਨੁੱਖਾ ਜਨਮ ਮਿਲਿਆ, ਆਪਣੇ ਜੀਵਨ ਨੂੰ ਸੁਧਾਰ, ਤੂੰ ਰਾਮ ਨਾਮ ਜਪਿਆ ਕਰ। ਉਹ ਕਹਿੰਦੀ ਮੈਂ ਨਹੀਂ ਜਪ ਸਕਦੀ। ਇਹ ਸੱਚ ਹੈ ਜੀ, ਰਾਮ ਕਹਿਣਾ ਬਹੁਤ ਔਖਾ ਹੈ। ਉਹਨੇ ਇੱਕ ਵਿਉਂਤ ਦਿੱਤੀ, ਕਹਿੰਦੇ ਇੱਕ ਤੋਤਾ ਸੀ ਉਹਦੇ ਕੋਲ, ਉਹ ਜਾਂਦਾ ਉਹਨੂੰ ਦੇ ਗਿਆ, ਇਹਨੂੰ ਰਾਮ ਨਾਮ ਜਪਾਇਆ ਕਰ, ਰਟਾਇਆ ਕਰ।
ਉਹ ਜਪਦੀ ਜਪਦੀ ਵੇਖੋ, ਸਿਮਰਨ ਕਰਦੀ ਕਰਦੀ ਆਪਣੇ ਜੀਵਨ ਵਿੱਚ ਐਸਾ ਬਦਲਾਅ ਆਇਆ ਉਹਦੇ। ਮੈਂ ਇੱਕ ਵਾਰੀ ਸਾਡੇ ਗੁਰਮੁਖ ਬੰਦੇ ਆਏ, ਉਹਨਾਂ ਨੂੰ ਪੁੱਛਿਆ, ਮੈਂ ਛੋਟਾ ਸੀ ਉਦੋਂ, ਸਵਾਲ ਕੀਤਾ ਕਿ ਬਾਬਾ ਜੀ ਗਨਕਾ ਤੇ ਤਰ ਗਈ, ਰਾਮ ਤੇ ਤੋਤਾ ਵੀ ਕਹਿੰਦਾ ਸੀ, ਤੋਤੇ ਦਾ ਕੋਈ ਜ਼ਿਕਰ ਨਹੀਂ ਹੈ ਗੁਰਬਾਣੀ ਵਿੱਚ, ਤੋਤੇ ਦਾ ਕੋਈ ਜ਼ਿਕਰ ਨਹੀਂ ਆਉਂਦਾ ਕਿਤੇ ਵੀ, ਕਿਸੇ ਵੀ ਗ੍ਰੰਥ ਵਿੱਚ ਤੋਤੇ ਦਾ ਜ਼ਿਕਰ ਨਹੀਂ ਹੈ, ਤੋਤਾ ਵੀ ਰਾਮ ਕਹਿ ਰਿਹਾ ਹੈ। ਤਾਂ ਬੜੇ ਪਿਆਰ ਨਾਲ ਉਹਨਾਂ ਨੇ ਮੈਨੂੰ ਸਮਝਾਈ ਇਹ ਗੱਲ ਕਿ ਪੁੱਤਰ, ਰਾਮ ਕਹਿਣ ਨਾਲ, ਸਿਮਰਨ ਕਰਨ ਨਾਲ ਉਸ ਗਨਕਾ ਦਾ ਆਪਣਾ ਜੀਵਨ ਬਦਲ ਗਿਆ। ਰਾਮ ਕਹਿੰਦੀ ਕਹਿੰਦੀ ਉਹਨੇ ਰਾਮ ਦੇ ਗੁਣਾਂ ਨੂੰ ਧਾਰਨ ਕਰ ਲਿਆ, ਉਹਨੇ ਵਿਕਾਰਾਂ ਨੂੰ ਛੱਡ ਦਿੱਤਾ, ਉਹ ਮਿੱਠ ਬੋਲੜੀ ਹੋ ਗਈ, ਕਿਰਤੀ ਹੋ ਗਈ, ਨਿਰਭਉ ਹੋ ਗਈ, ਨਿਰਵੈਰ ਹੋ ਗਈ। ਪਰ ਤੋਤਾ ਤੇ ਵਿਚਾਰਾ ਪਿੰਜਰੇ 'ਚ ਹੈ, ਉਹ ਤੇ ਪਿੰਜਰੇ 'ਚੋਂ ਬਾਹਰ ਨਹੀਂ ਆਇਆ, ਉਹਨੂੰ ਤੇ ਜੋ ਮਰਜ਼ੀ ਕਹੋ ਉਹਨੇ ਕਹੀ ਜਾਣਾ। ਤੋਤੇ ਨੂੰ ਤਾਂ ਗਾਲਾਂ ਸਿਖਾ ਦਿਓ, ਗਾਲਾਂ ਸਿੱਖ ਜਾਣੀ ਹੈ, ਰਾਮ ਰਾਮ ਕਹੋਗੇ ਰਾਮ ਰਾਮ ਕਹਿ ਜਾਣਾ, ਮੀਆਂ ਮਿੱਠੂ ਚੂਰੀ ਖਾਣੀ ਹੈ ਚੀਰ, ਉਹ ਵੀ ਬੋਲਣ ਲੱਗ ਜਾਏਗਾ। ਜੇ ਤੇ ਇਸ ਪਿੰਜਰੇ ਵਿੱਚ ਬੈਠਿਆਂ ਤੋਤੇ ਵਾਂਗੂ ਹੀ ਬੋਲਣਾ, ਫੇਰ ਤੇ ਤੁਹਾਡਾ ਉਧਾਰ ਨਹੀਂ ਹੋ ਸਕਦਾ ਜੀ। ਜੇ ਨਾਮ ਜਪ ਕੇ, ਬਾਣੀ ਪੜ੍ਹ ਕੇ ਸਾਡੇ ਜੀਵਨ ਵਿੱਚ ਬਦਲਾਅ ਨਹੀਂ ਆਇਆ, ਫਿਰ ਅਸੀਂ ਉਸ ਤੋਤੇ ਵਰਗੇ ਹੀ ਹਾਂ, ਰੱਟਾ ਲੱਗਿਆ ਹੋਇਆ। ਬਾਣੀ ਪੜ੍ਹਨੀ, ਬਾਣੀ ਵਿਚਾਰਨੀ ਬੜੀ ਚੰਗੀ ਗੱਲ ਹੈ। ਲੈਕਚਰ ਕਰ ਦੇਣਾ ਕਲਾ ਹੈ ਜੀ, ਮਿੱਠੀ ਆਵਾਜ਼ ਵਿੱਚ ਕੀਰਤਨ ਕਰਨਾ ਚੰਗਾ ਹੈ, ਕਲਾ ਹੈ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਸਪਸ਼ਟ ਕੀਤਾ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ। ਜਿਨ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਜੇ ਅੰਦਰ ਤੇ ਸਾਡੇ ਕਪਟ ਨੇ, ਵਿਕਾਰ ਹੈ, ਹਉਮੈ ਨੇ, ਹੰਕਾਰ ਨੇ, ਉੱਤੋਂ ਅਸੀਂ ਬਾਣੀ ਵੀ ਪੜ੍ਹੀ ਜਾਂਦੇ ਹਾਂ ਤੇ ਅੰਦਰੋਂ ਅਸੀਂ ਬਦਲੇ ਕੋਈ ਨਹੀਂ, ਫਿਰ ਤੇ ਅਸੀਂ ਤੋਤੇ ਵਰਗੇ ਹੀ ਹਾਂ, ਤੇ ਜੇ ਬਦਲ ਗਏ ਫਿਰ ਗਣਕਾ ਵਰਗੇ। ਇੰਨੀ ਕੁ ਗੱਲ ਹੈ ਸਾਰੀ ਇਹ। ਤੋ ਮਹਾਰਾਜ ਨੇ, ਸਤਿਗੁਰੂ ਨੇ ਸਾਨੂੰ ਨਾਮ ਸਿਖਾਇਆ, ਲਿਖ ਕੇ ਦਿੱਤਾ ਕਿ ਜਿਹਦਾ ਤੂੰ ਨਾਮ ਜਪਦਾ ਨਾ, ਉਹ ਦਿਆਲੂ ਹੈ, ਉਹ ਕਿਰਪਾਲੂ ਹੈ, ਉਹ ਮਿੱਠ ਬੋਲੜਾ ਹੈ, ਉਹ ਨਿਰਭਉ ਹੈ, ਉਹ ਨਿਰਵੈਰ ਹੈ। ਗੁਰਸਿੱਖਾ ਤੂੰ ਉਹਦੇ ਵਰਗਾ ਬਣ, ਤੂੰ ਵੀ ਨਿਰਭਉ ਹੋ, ਨਿਰਵੈਰ ਬਣ, ਉਹ ਕਰਤਾ ਹੈ, ਤੂੰ ਕਿਰਤੀ ਬਣ। ਸਰਬ ਮਨੋਰਥ ਪੂਰਨ ਕਾਮ। ਇਸ ਤਰ੍ਹਾਂ ਜਦੋਂ ਤੂੰ ਜਪੇਂਗਾ ਤੇਰੇ ਸਾਰੇ ਮਨੋਰਥ ਪੂਰੇ ਹੋਣੇ, ਤੇਰੇ ਸਾਰੇ ਕੰਮ ਪੂਰੇ ਹੋਣਗੇ। ਬੁੱਝ ਗਈ ਤ੍ਰਿਸ਼ਨਾ ਹਰ ਜਸੈ ਅਗਾਨੇ। ਹਰੀ ਦਾ ਜਸ ਕਰਦਿਆਂ ਕਰਦਿਆਂ ਇਹ ਮਨ ਹੁਣ ਰੱਜ ਗਿਆ, ਤ੍ਰਿਸ਼ਨਾਵਾਂ ਦੀ ਜਿਹੜੀ ਅੱਗ ਅੰਦਰ ਬਲਦੀ ਪਈ ਸੀ ਉਹ ਬੁਝ ਗਈ। ਜਪ ਜਪ ਜੀਵਾ ਸਾਰੰਗ ਪਾਨੇ। ਇਸ ਕਰਕੇ ਜਪਦੇ ਜਪਦੇ ਸਾਡਾ ਜੀਵਨ ਬਣ ਗਿਆ। ਉਹ ਸਾਰੰਗ ਪਾਣ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਜਪਦੇ ਜਪਦੇ ਸਾਡਾ ਜੀਵਨ ਬਣ ਗਿਆ। ਆਖਾਂ ਜੀਵਾਂ ਵਿਸਰੈ ਮਰ ਜਾਉ, ਇਹ ਅਵਸਥਾ ਬਣ ਗਈ। ਹੁਣ ਉਹ ਵਿਸਰਦਾ ਨਹੀਂ। ਅੱਗੇ ਸਾਡੇ ਮਨ ਵਿੱਚ ਚਲਾਕੀਆਂ ਸਨ, ਅੱਗੇ ਸਾਡੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਸਨ। ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਵਿਚਾਰ ਕਰਦਿਆਂ ਹੋਇਆਂ, ਸਿਮਰਨ ਕਰਦਿਆਂ ਹੋਇਆਂ ਉਹ ਵਿਚਾਰ ਹੌਲੀ ਹੌਲੀ ਖਤਮ ਹੋ ਗਏ।
ਕਰਨ ਕਰਾਵਣ ਸਰਨ ਪਰਿਆ। ਸਾਨੂੰ ਪਤਾ ਲੱਗਿਆ ਕਿ ਕਰਨ ਕਾਰਨ ਸਮਰੱਥ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਅਸੀਂ ਉਹਦੀ ਸ਼ਰਨ ਵਿੱਚ ਆ ਗਏ, ਉਸ ਅਕਾਲ ਪੁਰਖ ਦੀ। ਗੁਰ ਪ੍ਰਸਾਦ ਸਹਿਜ ਘਰ ਪਾਇਆ, ਮਿਟਿਆ ਅੰਧੇਰਾ ਚੰਦ ਚੜਿਆ। ਰਹਾਉ ਦੀ ਇਸ ਪੰਕਤੀ 'ਚ ਮਹਾਰਾਜ ਕਹਿੰਦੇ, ਜਦੋਂ ਅਸੀਂ ਸ਼ਰਨ ਵਿੱਚ ਆਏ, ਗੁਰੂ ਨੇ ਕਿਰਪਾ ਕੀਤੀ, ਬੜੀ ਬਖਸ਼ਿਸ਼ ਕੀਤੀ, ਸਹਿਜ ਘਰ ਪਾਇਆ। ਸਿਮਰਨ ਕਰਦਿਆਂ ਹੋਇਆਂ ਅਸੀਂ ਸਭ ਤੋਂ ਪਹਿਲਾਂ ਆਪਣੇ ਨਿੱਜ ਘਰ ਵਿੱਚ ਆਉਂਦੇ ਹਾਂ ਜੀ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਈ ਰਹੇ, ਸਭ ਜਗ ਤੇਰਾ ਹੋਏ। ਸਿਮਰਨ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ ਅਸੀਂ ਦੂਜਿਆਂ ਦੇ ਘਰ ਛੱਡ ਦਿੱਤੇ ਉਸੇ ਵੇਲੇ। ਕੌਣ ਕੀ ਕਰਦਾ, ਕੌਣ ਕਿੱਥੇ ਜਾਂਦਾ, ਕੌਣ ਕਿੱਥੋਂ ਆਉਂਦਾ, ਉਹਦੀ ਬੋਲੀ ਕਿਹੋ ਜਿਹੀ ਆ, ਉਹ ਕੀ ਕਰਦਾ। ਤੂੰ ਦੂਜਿਆਂ ਦਾ ਟੋਕਰਾ ਕਿਉਂ ਚੁੱਕਿਆ? ਪਹਿਲੀ ਗੱਲ ਤੇ ਦੂਜਿਆਂ ਦਾ ਟੋਕਰਾ ਲਾਇਆ ਥੱਲੇ, ਆਪਣੇ ਅੰਦਰ ਆਇਆ ਸਭ ਤੋਂ ਪਹਿਲਾਂ। ਆਪਣੇ ਅੰਦਰ ਵੇਖਿਆ ਕਿ ਮੇਰੇ ਵਿੱਚ ਜਿਹੜੇ ਮੈਂ ਦੂਜਿਆਂ ਦੇ ਔਗਣ ਵੇਂਹਦਾ ਰਿਹਾ, ਉਦੋਂ 4 ਗੁਣਾ ਔਗਣ ਤੇ ਮੇਰੇ 'ਚ ਨੇ। ਫਿਰ ਆਪਣੇ ਘਰ ਦੀ ਸਫਾਈ ਕੀਤੀ। ਹੋਇਆ ਕਦੋਂ? ਜਦੋਂ ਸਤਿਗੁਰੂ ਨੇ ਕਿਰਪਾ ਕੀਤੀ। ਗੁਰ ਪ੍ਰਸਾਦ ਸਹਿਜ ਘਰ ਪਾਇਆ, ਆਪਣਾ ਸਹਿਜ ਘਰ ਪ੍ਰਾਪਤ ਕੀਤਾ ਪਹਿਲਾਂ, ਸਹਿਜ ਅਵਸਥਾ 'ਚ, ਟਿਕਾਉ ਵਾਲੀ ਅਵਸਥਾ। ਮਿਟਿਆ ਅੰਧੇਰਾ ਚੰਦ ਚੜਿਆ, ਕਿਉਂਕਿ ਗੁਰਬਾਣੀ ਇਸ ਯੁੱਗ ਮੈਂ ਚਾਨਣ। ਬਾਣੀ ਦਾ ਪ੍ਰਕਾਸ਼ ਹੋਇਆ ਅੰਦਰ, ਗਿਆਨ ਦਾ ਪ੍ਰਕਾਸ਼ ਹੋਇਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਮਨ ਵਿੱਚ ਪ੍ਰਕਾਸ਼ ਹੋਇਆ। ਕਹਿੰਦੇ ਇਸ ਤਰ੍ਹਾਂ ਚੜ੍ਹ ਗਿਆ ਜਿੱਥੇ ਚੰਦ ਚੜ੍ਹ ਗਿਆ ਹੋਵੇ, ਲੋ ਹੋ ਗਈ, ਰੋਸ਼ਨੀ ਹੋ ਗਈ, ਸ਼ਾਂਤੀ ਹੋ ਗਈ। ਰਹਾਉ। ਲਾਲ ਜਵੇਹਰ ਭਰੇ ਭੰਡਾਰ, ਟੂਟ ਨ ਆਵੈ ਜਪ ਨਿਰੰਕਾਰ। ਗੁਰੂ ਨਾਨਕ ਪਾਤਸ਼ਾਹ ਜਪੁਜੀ ਸਾਹਿਬ ਸਾਨੂੰ ਸਮਝਾਉਂਦੇ ਪਏ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜਦੋਂ ਅਸੀਂ ਆਪਣੇ ਅੰਦਰ ਗਏ, ਜਦੋਂ ਰੋਸ਼ਨ ਹੋਇਆ, ਸਾਡੇ ਅੰਦਰ ਤੇ ਭੰਡਾਰ ਭਰੇ ਪਏ ਨੇ ਤੇ ਅਸੀਂ ਦੂਜੇ ਘਰਾਂ ਵਿੱਚ ਤੁਰੇ ਫਿਰਦੇ ਸੀ। ਵਸਤੂ ਆਪਣੇ ਅੰਦਰ ਪਈ ਹੈ, ਅਸੀਂ ਬਾਹਰ ਲੱਭਦੇ ਪਏ ਸੀ। ਲਾਲ ਜਵੇਹਰ ਭਰੇ ਭੰਡਾਰ, ਕਹਿੰਦੇ ਭੰਡਾਰ ਭਰੇ ਪਏ ਲਾਲਾਂ ਦੇ, ਜਵਾਹਰਾਤਾਂ ਦੇ। ਤੋਟ ਨਾ ਆਵੈ ਜਪ ਨਿਰੰਕਾਰ। ਤੇ ਮਹਾਰਾਜ ਕਹਿੰਦੇ ਉਸ ਨਿਰੰਕਾਰ ਨੂੰ ਜਪਣਾ ਕਰ, ਕੋਈ ਘਾਟਾ ਨਹੀਂ ਆਏਗਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਫਿਰ ਉਹ ਹੋਰਾਂ ਨੂੰ ਵੰਡਣ ਲੱਗ ਪਿਆ ਸਗੋਂ। ਪਹਿਲਾਂ ਮੰਗਤਾ ਸੀ ਨਾ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਬਾਰ। ਉਸ ਮਾਲਕ ਨੇ ਬੜੀ ਕਿਰਪਾ ਕੀਤੀ। ਪਹਿਲਾਂ ਮੰਗਤਾ ਤੁਰਿਆ ਫਿਰਦਾ ਸੀ, ਕਿਤੇ ਹੁਣ ਦੇਣ ਵਾਲਾ ਹੋ ਗਿਆ, ਹੁਣ ਵੰਡਣ ਵਾਲਾ ਹੋ ਗਿਆ। ਉਹ ਵੰਡ ਰਿਹਾ ਇਸ ਨੂੰ, ਇਸ ਗਿਆਨ ਨੂੰ ਹੋਰ ਵੰਡ ਰਿਹਾ।
ਨਾਲ ਉਹਨੂੰ ਜਪ ਰਿਹਾ ਉਸ ਨਿਰੰਕਾਰ ਨੂੰ। ਅੰਮ੍ਰਿਤ ਸ਼ਬਦ ਪੀਵੈ ਜਨ ਕੋਏ, ਨਾਨਕ ਤਾਂ ਕੀ ਪਰਮਗਤ ਹੋਏ। ਅੰਮ੍ਰਿਤ ਸ਼ਬਦ, ਗੁਰੂ ਕਾ ਸ਼ਬਦ ਅੰਮ੍ਰਿਤ ਹੈ ਜੀ। ਤੇ ਬਹੁਤੇ ਸਵਾਲ ਕਰਦੇ ਨੇ ਫਿਰ ਇਹ ਸ਼ਬਦ ਨੂੰ ਪੀਤਾ ਕਿਵੇਂ ਜਾਂਦਾ ਹੈ ਜੀ? ਸ਼ਬਦ ਪੀਤੇ ਜਾਂਦੇ ਨੇ। ਆਪਾਂ ਆਪਣੀ ਆਮ ਭਾਸ਼ਾ 'ਚ ਬੋਲਦੇ ਹਾਂ ਜੀ, ਉਹ ਮੈਨੂੰ ਬੋਲ ਗਿਆ, ਮੈਂ ਤੇ ਘੁੱਟ ਭਰ ਗਿਆ। ਕਾਹਦਾ ਘੁੱਟ ਭਰ ਗਿਆ ਜੀ? ਮੈਂ ਤੇ ਘੁੱਟ ਭਰ ਗਿਆ ਜੀ। ਉਹ ਕਦੇ ਬਾਣੀ ਦਾ ਵੀ ਘੁੱਟ ਭਰ ਕੇ ਵੇਖਿਓ, ਵੇਖੋ ਤਾਂ ਸਹੀ ਕਦੇ ਬਾਣੀ ਦੇ ਗੁਰੂ ਦੇ ਸ਼ਬਦ ਦਾ। ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੁਇ ਗਿਰ ਪਰਿਓ ਪਰਾ ਕਲੇਜੇ ਛੇਕ। ਜਿਸ ਦਿਨ ਬਾਣੀ ਚੋਟ ਕਰ ਗਈ ਨਾ ਮਨ ਦੇ ਉੱਤੇ, ਤੇ ਮਹਾਰਾਜ ਕਹਿੰਦੇ ਇਹ ਭਾਂਡਾ ਅੰਮ੍ਰਿਤ ਨਾਲ ਭਰ ਜਾਏਗਾ, ਇਹ ਭਾਂਡਾ ਅੰਮ੍ਰਿਤ ਨਾਲ ਭਰ ਜਾਏਗਾ। ਅੰਮ੍ਰਿਤ ਸ਼ਬਦ ਪੀਵੈ ਜਨ ਕੋਏ, ਕੋਈ ਵਿਰਲਾ ਵਿਰਲਾ ਹੀ ਗੁਰਮੁਖ ਜਨ ਇਸ ਨਾਮ ਰੂਪੀ ਅੰਮ੍ਰਿਤ ਨੂੰ ਪੀਂਦਾ ਹੈ, ਇਸ ਸ਼ਬਦ ਨੂੰ ਪੀਂਦਾ ਹੈ। ਨਾਨਕ ਤਾਂ ਕੀ ਪਰਮਗਤ ਹੋਏ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਪਰਮ ਅਵਸਥਾ ਨੂੰ ਪ੍ਰਾਪਤ ਕਰ ਲੈਂਦੇ ਨੇ, ਉਹ ਜਿਉਂਦੇ ਜੀ ਮੁਕਤ ਹੋ ਜਾਂਦੇ ਨੇ। ਇਹ ਪਰਮ ਗਤੀ ਹੈ। ਮਰਨ ਤੋਂ ਬਾਅਦ ਅਸੀਂ ਗਤੀਆਂ ਕਰਾਉਂਦੇ ਫਿਰਦੇ ਹਾਂ, ਸਾਨੂੰ ਨਹੀਂ ਪਤਾ ਹੋਈ ਕਿ ਨਹੀਂ ਹੋਈ, ਉਹ ਤਾਂ ਅਸੀਂ ਆਪਣੇ ਪੈਸੇ ਬਰਬਾਦ ਕਰ ਆਉਂਦੇ ਹਾਂ। ਜਿਉਂਦੇ ਜੀ ਮੁਕਤ ਹੋਇਆ, ਮਰਨ ਤੋਂ ਬਾਅਦ ਕੋਈ ਮੁਕਤੀ ਨਹੀਂ ਹੈ ਜੀ। ਜਿਉਂਦੇ ਜੀ ਇਹਨਾਂ ਵਿਕਾਰਾਂ ਤੋਂ, ਇਸ ਹਉਮੈ ਤੋਂ, ਇਸ ਹੰਕਾਰ ਤੋਂ, ਇਸ ਈਰਖਾ ਤੋਂ ਮੁਕਤ ਹੋਣਾ ਸੀ, ਉਹ ਸਾਨੂੰ ਬਾਣੀ ਦੱਸਦੀ ਹੈ ਜਿਉਂਦੇ ਜੀ। ਤੇ ਜਿਹੜੇ ਗੁਰਮੁਖ ਨੇ, ਜਿਹੜੇ ਸੰਤ ਜਨ ਨੇ, ਜਿਹੜੇ ਭਗਤ ਨੇ ਤੇਰੇ, ਉਹਨਾਂ ਨੇ ਤੇ ਇਸ ਨੂੰ ਵੀ ਤਿਆਗ ਦਿੱਤਾ ਜੀ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ, ਮੁਕਤ ਬਪਰੀ ਪੀ ਗਿਆਨੀਆਂ ਤਿਆਗੀ। ਸੋ ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਬਖਸ਼ਿਸ਼ ਕਰੋ। ਇਹ ਗੁਰੂ ਕਾ ਸ਼ਬਦ ਸਾਡੇ ਹਿਰਦੇ 'ਚ ਵਸ ਜਾਏ, ਇਹ ਬਾਣੀ ਸਾਡੇ ਹਿਰਦੇ 'ਚ ਵਸ ਜਾਏ। ਤੁਸੀਂ ਕਿਰਪਾ ਕਰਕੇ ਇਹ ਨਾਮ ਦੀ ਦਾਤ ਸਾਡੀ ਝੋਲੀ ਪਾਓ, ਤਾਂ ਕਿ ਅਸੀਂ ਜਿਉਂਦੇ ਜੀ ਮੁਕਤ ਹੋ ਕੇ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ।